ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਕਦੇ ਵੱਜ ਗਿਆ।
ਬੂਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ, ਇਹਨਾਂ ਨੇ ਮੇਰੇ ਚਪੇੜ ਮਾਰੀ।
ਇਹਨੇ ਚਪੇੜ ਮੇਰੇ ਮਾਰਤੀ।
ਅਸੀਂ ਮੈਂ ਚਾਰ ਖਾ ਲੈਣੀਆਂ ਸੀ, ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ, ਤੁਹਾਨੂੰ ਅੰਦਰ ਕਰ ਦੇਣਾ।
ਔਰਤ ਨੂੰ ASI ਨੇ ਮਾਰਿਆ ਸ਼ਰੇਆਮ ਥੱਪੜ। ਕੈਮਰੇ ਸਾਹਮਣੇ ਦੋਵਾਂ ਨੇ ਲਗਾਏ ਇੱਕ ਦੂਜੇ ਤੇ ਇਲਜ਼ਾਮ। ਆਏ ਸੀ ਸਮਝੌਤਾ ਕਰਨ, ਪਰ ਮਾਮਲਾ ਵੱਧ ਗਿਆ ਜਨਾਬ। ਦੋਵਾਂ ਦੇ ਥੱਪੜ ਮਾਰਨ ਦੀ ਵਜ੍ਹਾ ਵੀ ਸੁਣੋ ਜਰਾ। ਥਾਣੇ ਵਿੱਚ ਦੋ ਧਿਰਾਂ ਦੀ ਹੋਈ ਲੜਾਈ ਦਾ ਰਾਜ਼ੀਨਾਮਾ ਕਰਵਾਉਣ ਦੇ ਲਈ ਪੁਲਿਸ ਨੇ ਜਦੋਂ ਦੋਵਾਂ ਨੂੰ ਬੁਲਾਇਆ ਤਾਂ ਮਾਮਲਾ ਜਰਾ ਹੋਰ ਵੱਧ ਗਿਆ, ਕਿਉਂਕਿ ਦੋਵੇਂ ਧਿਰਾਂ ਥਾਣੇ ਅੰਦਰ ਵੀ ਨਹੀਂ ਟਿਕੀਆਂ ਤੇ ਇੱਕ ਦੂਜੇ ਨਾਲ ਹੱਥੋਂ ਪਾਈ ਤੱਕ ਹੋ ਗਈਆਂ। ਤੇ ਇਸ ਮਾਮਲੇ ਵਿੱਚ ਇੱਕ ASI ਦਾ ਥੱਪੜ ਇੱਕ ਧਿਰ ਵੱਲੋਂ ਰਾਜ਼ੀਨਾਮੇ ਲਈ ਆਈ ਔਰਤ ਦੇ ਮੂੰਹ ਤੇ ਵੱਜਿਆ। ਇਸ ਤੋਂ ਬਾਅਦ ਤੈਸ਼ ਵਿੱਚ ਆ ਕੇ ਉਸ ਔਰਤ ਨੇ ਵੀ ASI ਦੇ ਮੂੰਹ ਤੇ ਚਪੇੜ ਜੜ ਦਿੱਤੀ। ਮਾਮਲਾ ਅੰਮ੍ਰਿਤਸਰ ਦੇ ਥਾਣਾ ਕੰਟੋਨਮੈਂਟ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਥਾਣੇ ਅੰਦਰ ਹੀ ਹਾਈ ਵੋਲਟੇਜ ਡਰਾਮਾ ਹੁੰਦਾ ਦਿਖਾਈ ਦਿੱਤਾ। ASI ਨੇ ਥੱਪੜ ਕਾਂਡ ਵਿੱਚ ਦਿੱਤੀ ਦਲੀਲ। ਉਧਰ ਕੈਮਰੇ ਸਾਹਮਣੇ ASI ਨੇ ਵੀ ਆਪਣਾ ਪੱਖ ਰੱਖਿਆ ਤੇ ਕਿਹਾ ਕਿ ਉਹ ਹੱਥੋਂ ਪਾਈ ਨੂੰ ਜਦੋਂ ਰੋਕ ਰਹੇ ਸੀ ਤਾਂ ਅਚਾਨਕ ਔਰਤ ਵਿਚਕਾਰ ਆ ਗਈ ਤੇ ਉਸ ਦਰਮਿਆਨ ਉਸ ਨੂੰ ਇੱਕ ਧੱਫਾ ਲੱਗਾ ਤੇ ਉਲਟਾ ਔਰਤ ਨੇ ਵੀ ਉਸ ਨੂੰ ਥੱਪੜ ਮਾਰ ਦਿੱਤਾ ਤੇ ਕੈਮਰੇ ਅੱਗੇ ASI ਤੇ ਔਰਤ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਹੋਏ ਵਿਖਾਈ ਦਿੱਤੇ ਤੇ ਦੋਵਾਂ ਨੇ ਆਪੋ ਆਪਣਾ ਪੱਖ ਰੱਖਿਆ।
ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਅਸੀਂ ਉਹਨਾਂ ਕੋਲ ਸਮਾਨ ਲਿਆ ਸੀ, ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ। 250, ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ, ਤੇ ਮੇਰੇ ਹਸਬੰਡ ਨੂੰ ਅੰਦਰ ਕਰਨ ਲੱਗੇ ਸੀ। ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ। ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ, ਚਪੇੜ ਮਾਰੀ ਤਾਂ ਅੱਗੋਂ ਸਾਰੇ ਜਣੇ ਕਹਿੰਦੇ ਕੋਈ ਨਹੀਂ, ਤੁਸੀਂ ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ। ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ, ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ।
ਕਿਹਨੇ ਮਾਰੀ?
ਰਜਿੰਦਰ ਕੁਮਾਰ।
ਕੀ ASI?
ASI। ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ। ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਤੇ ਆਹ ਪਰਚਾ ਠੋਕੋ ਤੇ ਇਹਨਾਂ ਤੇ ਆਹ ਪਰਚਾ ਠੋਕੋ। ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀ। ਅਗਰ ਲੇਡੀਜ਼ ਪੁਲਿਸ, ਜੇ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ। 751 ਦੀ ਤੁਹਾਡੇ ਤੇ ਰਪਟ ਪਈ, ਸਾਨੂੰ ਧਮਕੀਆਂ ਦੇ ਰਹੇ ਆ।
ਕਿ ਹੁਣ ਤੁਹਾਨੂੰ ਕੀ ਡਰ ਹੈ ਇੱਥੇ ਜੀ?
ਸਾਡੇ ਭਾਈ ਇੱਥੇ ਸੇਫ ਨਹੀਂ ਹੈਗੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਤੁਹਾਨੂੰ ਹੁਣ ਕੀ ਡਰ ਹੈ ਇੱਥੇ?
ਉਹ ਕਹਿੰਦੇ ਵੀ ਜਾਣ ਬੁੱਝ ਕੇ ਨਹੀਂ ਮਾਰੀ, ਤੁਸੀਂ ਅੱਗੇ ਆ ਗਏ।
ਜਾਣ ਬੁੱਝ ਕੇ ਨਹੀਂ ਭਾਜੀ, ਕੈਮਰੇ ਕਢਵਾ ਲਓ। ਅਗਰ ਮੈਂ ਜਾਣ ਬੁੱਝ ਕੇ ਅੱਗੇ ਹੀ ਮੈਂ ਉੱਥੇ ਖੜੀ ਸੀਗੀ, ਮੇਰੇ ਇਹਨਾਂ ਨੇ ਚਪੇੜ ਮਾਰੀ, ਮੈਂ ਜਾਣ ਬੁੱਝ ਕੇ ਵੀ ਅੱਗੇ, ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਲੇਡੀਜ਼ ਅੱਗੇ ਖੜੀ ਆ, ਐਦਾਂ ਕਿਸੇ ਦੇ ਵਿੱਚ ਚਪੇੜ ਮਾਰ ਦੇਣਗੇ ਇਹ।
ਔਰਤ ਨੇ ਕਿਹਾ ਕਿ ਮੈਂ ਆਪਣੇ ਬਚਾਅ ਲਈ ਮਾਰੀ ਚਪੇੜ। ਕੈਮਰੇ ਸਾਹਮਣੇ ਜਦੋਂ ASI ਨੇ ਔਰਤ ਤੇ ਉਸ ਨੂੰ ਥੱਪੜ ਮਾਰਨ ਦਾ ਇਲਜ਼ਾਮ ਲਗਾਇਆ ਤਾਂ ਉਸਨੇ ਮੰਨਿਆ ਕਿ ਉਸਨੇ ਆਪਣੇ ਬਚਾਅ ਲਈ ASI ਨੂੰ ਚਪੇੜ ਮਾਰੀ ਤੇ ਉਸਨੇ ਆਪਣਾ ਮੂੰਹ ਵਿਖਾਉਂਦਿਆਂ ਕਿਹਾ ਕਿ ASI ਨੇ ਚਪੇੜ ਮਾਰ ਕੇ ਉਸਦੇ ਮੂੰਹ ਤੇ ਨਿਸ਼ਾਨ ਤੱਕ ਪਾ ਦਿੱਤੇ।
ਪਤਾ ਉਹਨਾਂ ਪਾਰਟੀਆਂ ਦਾ, ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬੁਲਾਇਆ ਇਹਦੀ ਦਰਖਾਸਤ ਦੇ ਸੰਬੰਧ ਵਿੱਚ।
ਤੇ ਇਹਦਾ ਜਿਹੜਾ ਪਤੀ ਆ, ਉਹ ਤਿਆਸ਼ ਵਿੱਚ ਆ ਗਿਆ। ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ। ਆਪਾਂ ਜਦੋਂ ਛਡਾਉਣ ਲੱਗਾ ਤਾਂ ਉਹਨੇ ਮੇਰੇ ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਪਾ ਦੇ ਵੱਜ ਗਿਆ।
ਕਹਿੰਦੇ ਜਾਣਬੁੱਝ ਕੇ
ਤੇ ਇਹਨੇ ਚਪੇੜ ਮੇਰੇ ਮਾਰਤੀ।
ਅਸੀਂ ਜਾਣਬੁੱਝ ਕੇ ਚਪੇੜ ਅਸੀਂ ਜਾਣਬੁੱਝ ਕੇ ਚਪੇੜ ਮਾਰੀ ਆ ਕੈਮਰੇ ਇਹਨਾਂ ਨੇ ਮੇਰੇ ਚਪੇੜ ਮਾਰੀ।
ਇਹਨੇ ਸ਼੍ਰੀਮਾਨ ਜੀ, ਮਾਰੀ, ਇਹ ਮਾਰੀ ਆ ਚਪੇੜ? ਇਹਦੇ ਨੀ ਵੱਜੀ ਜੀ।
ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਤੇ ਮਾਰੀ ਆ।
ਇੱਧਰ ਵੇਖੋ ਮੇਰੇ ਪਿਆ ਨਿਸ਼ਾਨ।
ਕਿਹੜਾ ਨਿਸ਼ਾਨ ਹੈ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓ ਹੈਗੀਆਂ।
ਇੱਧਰ ਪੁੱਛੋ, ਪੁੱਛੋ, ਪੁੱਛੋ।
ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਤੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਪੁੱਛੋ, ਪੁੱਛੋ ਕੀ
Bureau report, Jagbani TV.